ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਗਭਗ ਉੱਨੀ ਸੌ ਉਨਾਸੀ ਅੱਸੀ ਦੀ ਗੱਲ ਹੈ, ਜਦੋਂ ਦਾਸ ਨੂੰ ਮਲੇਸ਼ੀਆ 'ਚ ਖਾਲਸਾ ਦੀਵਾਨ ਦੀ ਇੰਸਟੀਚਿਊਸ਼ਨ ਦਾ ਗੁਰੂ ਨਾਨਕ ਇੰਸਟੀਚਿਊਸ਼ਨ ਵਿਖੇ ਸੇਵਾ ਸੌਂਪੀ ਗਈ। ਬੱਚਿਆਂ ਦੇ ਸ਼ਨੀਚਰ ਐਤਵਾਰ ਇਕੱਠ ਵੀ ਕਰੀਦੇ ਸੀ, ਗੁਰਮਤਿ ਕੈਂਪ ਵੀ ਲਾਈਦੇ ਸੀ ਔਰ ਉਹਨਾਂ ਨੂੰ ਸਿੱਖ ਇਤਿਹਾਸ ਅਤੇ ਗੁਰਬਾਣੀ ਨਾਲ ਜੋੜਨ ਦੇ ਪੂਰਨ ਯਤਨ ਕੀਤੇ ਜਾਂਦੇ ਸੀ। ਇੱਕ ਦਿਨ ਬੜੀ ਹੈਰਾਨੀ ਹੋਈ ਪਿਆਰੇ ਵੀਰੋ ਕਿ ਇੱਕ ਵਿਦਿਆਰਥੀ ਨੇ ਇੱਕ ਸਵਾਲ ਕੀਤਾ, ਕਹਿਣ ਲੱਗੇ ਕਿ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਰਤਾਰਪੁਰ ਦੀ ਧਰਤੀ ਤੇ ਖੇਤੀਬਾੜੀ ਕੀਤੀ ਔਰ ਉਸ ਤੋਂ ਬਾਅਦ ਗੋਇੰਦਵਾਲ ਸਾਹਿਬ, ਖਡੂਰ ਸਾਹਿਬ ਇਹ ਅਸਥਾਨ ਪਾਵਨ ਤੇ ਪਵਿੱਤਰ ਬਣੇ। ਤਰਨਤਾਰਨ ਸਾਹਿਬ ਗੁਰੂ ਰਾਮਦਾਸ ਜੀ ਮਹਾਰਾਜ ਨੇ ਅੰਮ੍ਰਿਤਸਰ ਦੀ ਪਾਵਨ ਧਰਤੀ ਤੇ ਜੋ ਕੁਝ ਵੀ ਬਣਾਇਆ ਉਹ ਵੀ ਕਮਾਲ ਸੀ। ਲੇਕਿਨ ਇੱਕ ਗੱਲ ਸਾਨੂੰ ਨਹੀਂ ਸਮਝ ਆਈ ਕਿ ਦਸਮ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਆਪਣੇ ਸਮੁੱਚੇ ਜੀਵਨ ਨੂੰ, ਪਰਿਵਾਰ ਨੂੰ ਇਸ ਕੌਮ ਦੀਆਂ ਨੀਹਾਂ 'ਚ, ਇਸ ਕੌਮ ਦੀ ਬਣਤਰ ਲਈ, ਇਸ ਕੌਮ ਦੀ ਉਚੇਰੀ ਕਾਰਜ ਲਈ ਸਾਰਾ ਹੀ ਪਰਿਵਾਰ ਲੇਖੇ ਲਾਤਾ, ਉਹਨਾਂ ਨੇ ਆਪਣੇ ਜੀਵਨ ਵਿੱਚ ਇਹਨਾਂ ਮਹਾਨ ਉਹਨਾਂ ਅਸਥਾਨਾਂ ਤੇ ਕਦੀ ਵੀ ਆਪਣਾ ਆਪ ਨਹੀਂ ਲਿਆਂਦਾ। ਅਸੀਂ ਨਿੱਕੇ ਨਿੱਕੇ ਡੇਰਿਆਂ ਦੇ ਪਿੱਛੇ ਲੜਦੇ ਹਾਂ, ਪਰਿਵਾਰਾਂ ਦੇ ਵਿੱਚ ਇੱਕ ਇੱਕ ਕਮਰੇ ਦੇ ਪਿੱਛੇ ਲੜਦੇ ਹਾਂ, ਸੰਸਥਾਵਾਂ ਦੇ ਵਿੱਚ ਅਹੁਦੇ ਲੈਣ ਲਈ ਬਹੁਤ ਕੁਝ ਐਸਾ ਗਲਤ ਕਰਦੇ ਹਾਂ ਜਿਹੜਾ ਕਿ ਸਿੱਖੀ ਅਸੂਲਾਂ ਦੇ ਬਿਲਕੁਲ ਖਿਲਾਫ ਹੈ। ਲੇਕਿਨ ਹੈਰਾਨੀ ਦੀ ਗੱਲ ਇਹ ਹੈ ਕਿ ਨੌਂ ਸਾਲ ਦੀ ਉਮਰ 'ਚ ਆਪਣੇ ਪਿਤਾ ਨੂੰ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਤਿਲਕ ਜੰਜੂ ਦੀ ਰੱਖਿਆ ਲਈ ਸਮੇਂ ਦੀ ਸਰਕਾਰ ਨਾਲ ਟੱਕਰ ਲੈਣ ਵਾਸਤੇ ਭੇਜ ਦਿੱਤਾ। ਅਨੰਦਪੁਰ ਦਾ ਕਿਲ੍ਹਾ ਬਣਾਇਆ, ਪੰਜ ਕਿਲ੍ਹੇ ਬਣਾਏ, ਤਖਤ ਦੀ ਸਾਜਨਾ ਕੀਤੀ, ਖਾਲਸੇ ਦੀ ਸਾਜਨਾ ਕੀਤੀ ਔਰ ਉਸ ਪਵਿੱਤਰ ਸਥਾਨ ਨੂੰ ਮੁੱਲ ਖਰੀਦ ਕੇ ਉਸ ਸਥਾਨ ਤੇ ਸਿੱਖੀ ਦਾ ਉਹ ਮਹਾਨ ਕੇਂਦਰ ਜਿਹੜਾ ਸੀ ਉਹ ਬਣਾਇਆ ਗਿਆ। ਪਰ ਪਿਆਰੇ ਵੀਰੋ, ਹੈਰਾਨੀ ਦੀ ਗੱਲ ਵਾਕਈ ਹੈ ਕਿ ਮਾਝੇ ਦੀ ਧਰਤੀ ਤੇ ਜੋ ਸਾਡੇ ਉਹਨਾਂ ਮਹਾਨ ਗੁਰੂ ਸਾਹਿਬਾਨ ਨੇ, ਗੁਰੂ ਰਾਮਦਾਸ ਮਹਾਰਾਜ ਜੀ ਨੇ, ਗੁਰੂ ਅੰਗਦ ਦੇਵ ਜੀ ਮਹਾਰਾਜ ਨੇ, ਗੁਰੂ ਅਰਜਨ ਦੇਵ ਜੀ ਮਹਾਰਾਜ ਨੇ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਅਕਾਲ ਤਖਤ ਦੀ ਸਿਰਜਣਾ ਕੀਤੀ, ਦਰਬਾਰ ਸਾਹਿਬ ਵਰਗੀ ਉਹ ਪਾਵਨ ਪਵਿੱਤਰ ਸਥਾਨ ਬਣਾਏ। ਤਰਨਤਾਰਨ ਸਾਹਿਬ ਦਾ ਕਿਤਨਾ ਕਮਾਲ ਦਾ ਸਥਾਨ ਹੈ, ਉਹ ਤੋਂ ਪਰੇ ਚੋਹਲਾ ਸਾਹਿਬ ਹੈ। ਯਾਨੀ ਕਿ ਸਾਰੇ ਇਸ ਇਲਾਕੇ ਵਿੱਚ ਉਹਨਾਂ ਨੇ ਇਹ ਸਾਰੀ ਧਰਤੀ ਤੇ ਬਹੁਤ ਕੁਝ ਐਸਾ ਕੁਝ ਬਣਾ ਦਿੱਤਾ। ਬਾਬੇ ਬਕਾਲੇ ਦੀ ਧਰਤੀ ਤੇ ਪਾਤਸ਼ਾਹ ਨੇ, ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਇੰਨੀ ਕੁ ਤਪੱਸਿਆ ਕੀਤੀ ਕਿ ਜਿਸ ਤਪੱਸਿਆ ਦੇ ਕਾਰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵਰਗਾ ਬੇਟਾ ਉਹਨਾਂ ਦੇ ਪਰਿਵਾਰ 'ਚ ਅਵਤਾਰ ਧਾਰ ਕੇ ਇਸ ਕੌਮ ਨੂੰ ਅੱਗੇ ਤੋਰਨ ਲਈ ਉਹ ਆਇਆ। ਪਰ ਇੰਨੀ ਵੱਡੀ ਸੰਸਥਾਵਾਂ ਬਣਾ ਕੇ ਪਾਤਸ਼ਾਹ ਨੇ ਕਿਉਂ ਇਸ ਪਾਸੇ ਵੱਲ ਕਦਮ ਨਹੀਂ ਰੱਖਿਆ? ਉਸ ਵਿਦਿਆਰਥੀ ਨੇ ਇਹ ਸਵਾਲ ਸੰਨ ਉੱਨੀ ਸੌ ਉਨਾਸੀ ਅੱਸੀ ਈਸਵੀ ਵਿੱਚ ਕੀਤਾ। ਮਾਨਸਿਕ ਤੌਰ ਤੇ ਮਨ ਤੇ ਇੱਕ ਬੋਝ ਪੈ ਗਿਆ ਕਿ ਵਾਕਿਆ ਹੀ ਇਹ ਗੱਲ ਠੀਕ ਹੈ ਕਿ ਜਦੋਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਗੁਰੂ ਲਾਧੋਰੇ ਹੋ ਗਏ ਤਾਂ ਉਹਨਾਂ ਨੇ ਇਸ ਅੰਮ੍ਰਿਤਸਰ ਦੀ ਪਾਵਨ ਪਵਿੱਤਰ ਧਰਤੀ ਵੱਲ ਚਾਲੇ ਪਾਏ, ਲੇਕਿਨ ਕੁਝ ਕੁ ਵਿਅਕਤੀ ਐਸੇ ਸਨ ਜਿਨ੍ਹਾਂ ਨੇ ਸ੍ਰੀ ਦਰਬਾਰ ਸਾਹਿਬ ਵਿਖੇ ਉਹਨਾਂ ਨੂੰ ਜਾਣ ਤੋਂ ਰੋਕਿਆ ਔਰ ਉਹਨਾਂ ਨੇ ਬਾਹਰੋਂ ਹੀ ਨਮਨ ਹੋ ਕੇ ਉਸ ਧਰਤੀ ਤੋਂ ਅਨੰਦਪੁਰ ਸਾਹਿਬ ਦੀ ਧਰਤੀ ਵੱਲ ਚਾਲੇ ਪਾ ਤੇ, ਜਿਹਦੇ ਵੱਖ-ਵੱਖ ਅਸਥਾਨ ਅਸੀਂ ਅੱਜ ਵੀ ਵੇਖਦੇ ਹਾਂ। ਗੁਰੂ ਤੇਗ ਜੀ ਬਹਾਦਰ ਜੀ ਮਹਾਰਾਜ ਨੇ ਜਿਸ ਤਰ੍ਹਾਂ ਜੰਗਾਂ ਦੇ ਵਿੱਚ ਆਪਣੇ ਪਿਤਾ ਜੀ ਨਾਲ ਹਿੱਸਾ ਲਿਆ, ਉਹ ਵੀ ਸਾਡੇ ਸਾਹਮਣੇ ਹੈ। ਅਕਾਲ ਤਖਤ ਦੀ ਸਿਰਜਣਾ ਦਾ ਵੀ ਸਾਡੇ ਸਾਹਮਣੇ ਹੈ। ਪਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਉਸ ਸਮੇਂ ਉਹਨਾਂ ਵਿਅਕਤੀਆਂ ਨੂੰ ਜਿਨ੍ਹਾਂ ਨੇ ਇਹ ਸਾਰਾ ਕੁਝ ਸਾਂਭਿਆ ਸੀ, ਇਹਨਾਂ ਨਾਲ ਕਿਸੇ ਕਿਸਮ ਦਾ ਟਕਰਾਅ ਜਿਹੜਾ ਹੈ ਉਹ ਨਹੀਂ ਕੀਤਾ ਔਰ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਹੀ ਉਹ ਰਹੇ।
ਹਾਂ, ਮਨ ਵਿੱਚ ਇੱਕ ਖਿਆਲ ਜ਼ਰੂਰ ਆਇਆ ਹੈ ਕਿ ਸ਼ਾਇਦ ਉਹਨਾਂ ਨੇ ਇਹ ਸੋਚਿਆ ਹੋਵੇਗਾ ਕਿ ਉਸ ਧਰਤੀ ਤੇ ਜੋ ਕੁਝ ਉਹ ਕਰ ਰਹੇ ਹਨ, ਜਿਸ ਤਰ੍ਹਾਂ ਉਹ ਵਿਚਰ ਰਹੇ ਹਨ, ਚਲੋ ਗੁਰੂ ਸਾਹਿਬਾਨ ਦੀ ਦਿੱਤੀ ਪਾਵਨ ਉਸ ਬਾਣੀ ਦਾ ਇੱਥੇ ਰੋਜ਼ਾਨਾ ਪ੍ਰਕਾਸ਼ ਕੀਤਾ ਔਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਸ ਵਿੱਚ ਕਿਸੇ ਕਿਸਮ ਦਾ ਖਲਲ ਪਾਉਣ ਦਾ ਕੋਈ ਵੀ ਇਰਾਦਾ ਜਿਹੜਾ ਸੀਗਾ ਉਹ ਨਹੀਂ ਕੀਤਾ। ਸਿੱਖ ਪਰੰਪਰਾਵਾਂ ਵਿੱਚ ਇਹ ਇੱਕ ਮਹਾਨ ਕਾਰਜ ਹੈ। ਅਸੀਂ ਜਦੋਂ ਤੱਕ ਸੇਵਾ ਕਰਦੇ ਹਾਂ, ਇੱਕ ਗੱਲ ਜ਼ਿੰਦਗੀ 'ਚ ਯਾਦ ਰੱਖਣ ਵਾਲੀ ਹੈ ਕਿ ਗੁਰੂ ਸਾਹਿਬਾਨ ਦੀ ਪਾਵਨ ਪਵਿੱਤਰ ਇਹਨਾਂ ਅਸਥਾਨਾਂ ਨੂੰ, ਇਹਨਾਂ ਸੰਸਥਾਵਾਂ ਨੂੰ, ਜਿਹੜੀਆਂ ਗੁਰੂ ਸਾਹਿਬ ਜੀ ਦੇ ਉਸ ਪ੍ਰਚਾਰ ਲਈ ਬਣੀਆਂ ਹਨ, ਅੱਜ ਉਸ ਤੋਂ ਅਸੀਂ ਬਹੁਤ ਦੂਰ ਚਲੇ ਗਏ ਹਾਂ। ਇੱਕ ਬਿਲਕੁਲ ਇਸ ਨੂੰ ਬੇਸ਼ੱਕ ਕੂੜ ਪ੍ਰਚਾਰ ਕਿਹਾ ਜਾਵੇ, ਸੱਚ ਕਿਹਾ ਜਾਵੇ, ਅੱਜ ਉਹ ਵਿਅਕਤੀ ਇਸ ਵਿੱਚ ਹਨ ਜਿਨ੍ਹਾਂ ਤੇ ਕੇਸ ਚੱਲਦੇ ਹਨ, ਜਿਹੜੇ ਵਿਅਕਤੀ ਨਸ਼ੇ ਦੀ ਦਲਦਲ ਵਿੱਚ ਫਸ ਕੇ ਅੰਦਰ ਜੇਲ੍ਹਾਂ ਕੱਟ ਕੇ ਆਏ ਹਨ, ਜਿਹੜੇ ਪੰਜ ਕਕਾਰਾਂ ਦੇ ਧਾਰਨੀ ਨਹੀਂ ਹਨ, ਅੱਜ ਉਹ ਵਿਅਕਤੀ ਅੱਗੇ ਲੱਗ ਕੇ ਇਸ ਸਿੱਖੀ ਦੇ ਉਸ ਮਹਾਨ ਸਿਧਾਂਤ ਨੂੰ ਦਾਗ ਲਾ ਰਿਹਾ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੂੰ ਵੀ ਉਦੋਂ ਰੋਕਿਆ ਗਿਆ ਜਿੱਥੇ ਅੱਜ ਸਿੰਘਾਂ ਨੇ ਗੁਰਦੁਆਰਾ ਸਾਹਿਬ ਬਣਾਇਆ ਹੈ ਅਕਾਲ ਤਖਤ ਦੇ ਬਰਾਬਰ ਤੇ, ਉੱਥੇ ਬੈਠ ਕੇ ਉਹਨਾਂ ਨੇ ਆਪਣੇ ਆਪ ਨੂੰ ਇਸ ਪਾਸੇ ਵੱਲ ਚਾਲੇ ਪਾ ਦਿੱਤੇ। ਪਿਆਰੇ ਵੀਰੋ, ਸਿੱਖੀ ਵਰਗਾ ਸਿਧਾਂਤ ਸੰਸਾਰ ਵਿੱਚ ਤੁਸੀਂ ਕਿਧਰੇ ਵੀ ਲੱਭ ਨਹੀਂ ਸਕਦੇ। ਕਿੰਨੀਆਂ ਮੁਸ਼ਕਲਾਂ ਸੰਸਾਰ ਵਿੱਚ ਆਉਂਦੀਆਂ ਹਨ, ਲੇਕਿਨ ਸਿੱਖੀ ਜਿਹੜੀ ਹੈ ਉਹ ਉਹਨਾਂ ਮੁਸ਼ਕਲਾਂ ਵਿੱਚ ਆਪ ਸ਼ਾਮਲ ਹੋ ਕੇ ਉਹਨਾਂ ਲੋਕਾਂ ਦੀ ਸਹਾਇਤਾ ਲਈ, ਉਹਦੀ ਮਦਦ ਲਈ ਅੱਗੇ ਵਧਦੀ ਹੈ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਦੋਂ ਪੰਜ ਕਿਲੇ ਬਣਾਏ, ਉਹਨਾਂ ਨੂੰ ਇਹ ਅਹਿਸਾਸ ਹੋਇਆ ਕਿ ਇਹ ਸਿੱਖਾਂ ਦੇ ਅੰਦਰ ਜੋ ਕੁਝ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਕਿਹਾ ਹੈ ਕਿ ਜੇ ਤੈਨੂੰ ਇਹ ਪ੍ਰੇਮ ਇਸ ਗਲੀ ਵਿੱਚ ਆਉਣ ਦਾ ਚਾਅ ਹੈ ਤੇ ਭਾਈ ਇੱਕ ਗੱਲ ਸਿੱਧੀ ਕਰ ਲੈ ਕਿ ਆਪਣੇ ਆਪ ਨੂੰ ਪਹਿਲਾਂ ਮੌਤ ਦੇ ਦਰ ਤੇ ਲਿਜਾ ਕੇ ਇਹ ਪ੍ਰਵਾਨ ਕਰ ਲੈ। ਲੇਕਿਨ ਜੇਕਰ ਤੂੰ ਆਪਣੇ ਜੀਵਨ ਦੇ ਅਸੂਲਾਂ 'ਚ ਰਿਹਾ ਤਾਂ ਇੱਕ ਗੱਲ ਯਾਦ ਰੱਖੀਂ, ਇਸ ਸੰਸਾਰ ਵਿੱਚ ਕੋਈ ਵੀ ਸਦਾ ਵੀ ਸਥਿਰ ਨਹੀਂ ਰਹਿਣ ਵਾਲਾ।
ਪਿਆਰੇ ਵੀਰੋ, ਆ ਪਿਛਲੇ ਦੋ ਤਿੰਨ ਦਿਨਾਂ ਵਿੱਚ ਅਸੀਂ ਜੋ ਕੁਝ ਵੇਖ ਰਹੇ ਹਾਂ, ਇਹ ਸਾਡੇ ਜੀਵਨ ਦੇ ਲਈ ਇੱਕ ਸੇਧ ਬਣਨੀ ਚਾਹੀਦੀ ਹੈ। ਸੱਠ ਸੱਠ, ਸੱਤਰ ਸੱਤਰ ਮੰਜ਼ਲੀਆਂ ਇਮਾਰਤਾਂ ਦੋ ਸਕਿੰਟ ਵਿੱਚ ਹੀ ਇਸ ਧਰਤੀ ਵਿੱਚ ਦਫਨ ਹੋ ਗਈਆਂ। ਕਿੰਨੇ ਕੁ ਵਿਅਕਤੀ ਉਹਨਾਂ ਇਮਾਰਤਾਂ ਦੇ ਰਾਹੀਂ ਇਸ ਧਰਤੀ ਵਿੱਚ ਦੱਬੇ ਗਏ, ਇਸ ਧਰਤੀ ਵਿੱਚ ਖਤਮ ਹੋ ਗਏ। ਕਿਸ ਤਰ੍ਹਾਂ ਸੜਕਾਂ ਟੁੱਟੀਆਂ, ਕਿਵੇਂ ਪਾਣੀ ਦੇ ਉਛਾਲੇ ਆਏ ਔਰ ਅਜੇ ਤੱਕ ਇਹ ਪਤਾ ਨਹੀਂ ਲੱਗਾ ਕਿ ਕਿਤਨੇ ਕੁ ਵਿਅਕਤੀ ਇਸ ਸੰਸਾਰ ਤੋਂ ਚਾਲੇ ਪਾ ਚੁੱਕੇ ਹਨ। ਹੁਣ ਜਿਨ੍ਹਾਂ ਨੇ ਇਹ ਇਮਾਰਤਾਂ ਬਣਾਈਆਂ, ਉਹ ਕੋਈ ਨਾਲ ਤੇ ਲੈ ਨਹੀਂ ਗਏ, ਬਲਕਿ ਉਸੇ ਹੀ ਇਮਾਰਤਾਂ ਦੇ ਵਿੱਚ ਉਹਨਾਂ ਨੇ ਆਪਣੇ ਜੀਵਨ ਦੀ ਗਾਥਾ ਨੂੰ ਖਤਮ ਕਰ ਦਿੱਤਾ ਔਰ ਉੱਥੇ ਹੀ ਉਹ ਅੱਜ ਇਸ ਸੰਸਾਰ ਤੋਂ ਸਮੇਤ ਪਰਿਵਾਰਾਂ ਦੇ ਕੂਚ ਕਰ ਗਏ। ਇਹ ਗੱਲ ਯਾਦ ਰੱਖਣੀ ਚਾਹੀਦੀ ਹੈ, ਕੋਈ ਵਿਅਕਤੀ ਵੀ ਇੱਥੇ ਸਦਾ ਸਥਿਰ ਰਹਿਣ ਵਾਲਾ ਨਹੀਂ। ਸਾਹਾਂ ਦੀ ਇਹ ਜ਼ਿੰਦਗੀ ਉਸ ਪਿਤਾ ਦੇ ਹੱਥ ਹੈ, ਉਸ ਮਾਲਕ ਦੇ ਹੱਥ ਹੈ ਔਰ ਜਿੰਨੇ ਉਹਨੇ ਸਾਹ ਦਿੱਤੇ ਹਨ, ਅਸੀਂ ਉਹਨਾਂ ਸਾਹਾਂ ਤੋਂ ਬਿਨਾਂ ਚੱਲ ਨਹੀਂ ਸਕਦੇ। ਪਲਾਂ ਦੇ ਵਿੱਚ ਹੀ ਅਸੀਂ ਉਹਦੇ ਲੇਖੇ ਲੱਗ ਜਾਂਦੇ ਹਾਂ। ਇਮਾਰਤਾਂ, ਜਾਇਦਾਦਾਂ, ਮਾਇਆ, ਇੱਕ ਗੱਲ ਯਾਦ ਰੱਖਣ ਵਾਲੀ ਹੈ ਕਿ ਠੀਕ ਹੈ, ਕਮਾਈ ਕਰਨੀ ਜ਼ਰੂਰੀ ਹੈ, ਚਾਹੀਦੀ ਵੀ ਹੈ ਕਮਾਈ ਕਰਨੀ, ਪਰ ਜਦੋਂ ਤੁਸੀਂ ਕਿਸੇ ਧਰਮ ਦੀ ਆੜ ਲੈ ਕੇ ਉਹਦੀ ਮਾਇਆ ਨੂੰ, ਉਹਦੇ ਦਿੱਤੀ ਹੋਈ, ਲੋਕਾਂ ਦੀ ਦਾਨੀ ਸੱਜਣਾ ਦੀ ਦਿੱਤੀ ਹੋਈ ਰਕਮ ਨੂੰ ਉਹ ਖਾਓਗੇ, ਤਾਂ ਇੱਕ ਗੱਲ ਯਾਦ ਰੱਖਿਓ ਕਿ ਤੁਹਾਡੇ ਸਰੀਰ ਤੇ ਇਹ ਸਾਰਾ ਕੁਝ ਜਿਹੜਾ ਹੈ, ਇਹ ਸੰਸਾਰ ਵਿੱਚ ਹੀ ਲੋਕਾਂ ਨੇ ਵੇਖਣਾ ਹੈ ਔਰ ਲੋਕਾਂ ਨੇ ਪੈਣਾ ਹੈ। ਦਸਮ ਪਾਤਸ਼ਾਹ ਨੇ ਇੱਥੋਂ ਦੇ ਉਹਨਾਂ ਪੁਜਾਰੀਆਂ ਨਾਲ ਕੋਈ ਪੰਗਾ ਨਹੀਂ ਲਿਆ, ਬਲਕਿ ਉਹਨਾਂ ਨੇ ਬਿਲਕੁਲ ਇਹ ਤਿਆਗ ਦਿੱਤਾ ਔਰ ਅਨੰਦਪੁਰ ਦੀ ਧਰਤੀ ਤੋਂ ਲੈ ਕੇ ਨਾਂਦੇੜ ਸਾਹਿਬ ਤੱਕ ਜਿਸ ਤਰ੍ਹਾਂ ਉਹਨਾਂ ਨੇ ਯਾਤਰਾ ਕੀਤੀ, ਇਹ ਸਾਡੇ ਸਾਹਮਣੇ ਹੈ। ਉਸ ਵਿਦਿਆਰਥੀ ਨੂੰ ਜਿਨ੍ਹਾਂ ਨੇ ਇਹ ਸਵਾਲ ਕੀਤਾ, ਉਸ ਸਮੇਂ ਇਹ ਅਹਿਸਾਸ ਕਰਵਾਇਆ ਕਿ ਮਾਨਸਿਕ ਤੌਰ ਤੇ ਸਿੱਖੀ ਦੀ ਆਧਾਰਸ਼ਿਲਾ ਹੈ ਕਿ ਭਾਈ ਤੁਸੀਂ ਆਪਣੇ ਜੀਵਨ ਦੀ ਇੱਕ ਰੇਖਾ ਬਣਾਓ, ਆਪਣੇ ਜੀਵਨ ਦੀ ਇੱਕ ਲਾਈਨ ਬਣਾਓ, ਲੇਕਿਨ ਇੱਕ ਗੱਲ ਯਾਦ ਰੱਖਿਓ ਕਿ ਉਹ ਜਿਹੜੀ ਲਾਈਨ ਹੈ, ਉਹ ਸਾਹਿਬਾਂ ਦੇ ਦਿੱਤੇ ਹੋਏ ਅਸੂਲਾਂ ਮੁਤਾਬਕ ਹੋਣੀ ਚਾਹੀਦੀ ਹੈ।
ਇੰਨੀਆਂ ਵੱਡੀਆਂ ਹੈ ਤੇ ਜਾਇਦਾਦਾਂ ਸੀ, ਕਿੰਨੇ ਉਸ ਸਮੇਂ ਦੇ ਯਤਨ ਪਾਤਸ਼ਾਹਾਂ ਨੇ ਕੀਤੇ ਹੋਣਗੇ, ਗੁਰੂ ਰਾਮਦਾਸ ਮਹਾਰਾਜ ਨੇ, ਪੰਚਮ ਪਾਤਸ਼ਾਹ ਨੇ, ਔਰ ਕਿਸ ਤਰ੍ਹਾਂ ਇਹ ਇਮਾਰਤਾਂ ਖੜੀਆਂ ਕੀਤੀਆਂ। ਲੇਕਿਨ ਦਸਮ ਪਾਤਸ਼ਾਹ ਨੇ ਇਹਦੇ ਵੱਲ ਕੋਈ ਧਿਆਨ ਨਹੀਂ ਦਿੱਤਾ, ਬਲਕਿ ਉਹਨਾਂ ਦੇਖਿਆ ਕਿ ਪੁਜਾਰੀ ਕਰਦੇ ਹਨ, ਇਹਨਾਂ ਨੂੰ ਕਰਦੇ ਰਹਿਣ ਦੀਏ। ਇਹ ਗੱਲ ਯਾਦ ਰੱਖਿਓ, ਅਸੀਂ ਸੰਸਾਰ ਵਿੱਚ ਤਾਂ ਆਏ ਹਾਂ, ਲੇਕਿਨ ਜਾਣ ਵੇਲੇ ਦਾ ਸਾਨੂੰ ਕੋਈ ਪਤਾ ਨਹੀਂ, ਕਿਉਂਕਿ ਇਹ ਇੱਕ ਜੀਵਨ ਦੀ ਆਧਾਰਸ਼ਿਲਾ ਹੈ। ਪਾਤਸ਼ਾਹ ਨੇ ਸਾਡੇ ਕੋਲ ਪਹਿਲਾਂ ਲਿਆ ਹੀ ਇਹ ਵਚਨ ਲੈ ਲਿਆ, ਜੋ ਤੋ ਪ੍ਰੇਮ ਖਿਲਣ ਕਾ ਚਾਓ, ਸਿਰ ਧਰ ਤਲੀ ਗਲੀ ਮੋਰੀ ਆਓ। ਇਤ ਮਾਰਗ ਪੈਰ ਧਰੀਜੇ, ਸਿਰ ਦੀਜੇ ਕਾਣ ਨਾ ਕੀਜੇ। ਔਰ ਜਦੋਂ ਉਸ ਸਮੇਂ 'ਚ ਇਹ ਗੱਲ ਕਹੀ, ਇਹ ਕੋਈ ਤੱਥ ਛੋਟਾ ਨਹੀਂ ਸੀ, ਬਹੁਤ ਵੱਡਾ ਤੱਥ ਸੀ, ਲੇਕਿਨ ਇਹਨੂੰ ਲਗਭਗ ਸਵਾ ਦੋ ਸੌ ਸਾਲ ਸਾਹਿਬਾਂ ਨੇ ਲਾਏ ਔਰ ਇਸ ਨੂੰ ਪਰਿਪੂਰਨ ਕੀਤਾ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਇਸ ਮਹਾਨ ਦਾਤ ਨੂੰ ਅਸੀਂ ਜੇਕਰ ਸਮਝ ਸਕੀਏ ਤਾਂ ਸ਼ਾਇਦ ਸਾਡੇ ਜੀਵਨ ਦੀ ਆਧਾਰਸ਼ਿਲਾ ਜਿਹੜੀ ਹੈ ਉਹ ਪਰਪੱਕ ਬਣ ਜਾਵੇਗੀ। ਜੇ ਤੁਸੀਂ ਆਪਣੇ ਜੀਵਨ 'ਚ ਕਿਸੇ ਸੰਸਥਾ ਵਿੱਚ ਵੜ ਕੇ ਸਿਰਫ ਇਸ ਲਈ ਵੜਦੇ ਹੋ ਕਿ ਮੈਨੂੰ ਸੱਤਾ ਮਿਲ ਜਾਏ, ਮੈਨੂੰ ਇੱਥੇ ਮਾਇਆ ਦੀ ਪ੍ਰਾਪਤੀ ਹੋਵੇ, ਮੈਂ ਧੋਖੇ ਕਰ ਸਕਾਂ, ਤਾਂ ਇੱਕ ਗੱਲ ਯਾਦ ਰੱਖਿਓ ਕਿ ਬਾਣੀ ਤੇ ਵਿਸ਼ਵਾਸ ਕਰੋ। ਬਾਣੀ ਦੀ ਆਧਾਰਸ਼ਿਲਾ ਕੀ ਹੈ, ਔਰ ਉਸ ਬਾਣੀ ਦੀ ਆਧਾਰਸ਼ਿਲਾ ਤੇ ਇਹ ਮਹਿਸੂਸ ਕਰੋਗੇ ਕਿ ਭਾਈ ਇਹ ਧਰਮ, ਇਹ ਦਾਨ ਦੀ ਦਿੱਤੀ ਰਕਮ, ਇਹ ਸੰਸਥਾ ਨੂੰ ਖਾਣਾ, ਇਹ ਇੰਨਾ ਹੀ ਵੱਡਾ ਗੁਨਾਹ ਹੈ ਜਿੰਨਾ ਪਾਪ ਅਸੀਂ ਹੋਰ ਕੋਈ ਕਰ ਨਹੀਂ ਸਕਦੇ। ਅੱਜ ਵੀ ਉਹ ਸਮਾਂ ਮੈਨੂੰ ਯਾਦ ਆਉਂਦਾ ਹੈ ਜਦੋਂ ਉਹਨਾਂ ਬੱਚਿਆਂ ਨੂੰ ਜਿਨ੍ਹਾਂ ਦੇ ਅਸੀਂ ਕੈਂਪ ਲਾਉਂਦੇ ਸਾਂ ਇਹ ਅਹਿਸਾਸ ਕਰਵਾਇਆ ਔਰ ਸਿੱਖੀ ਦੇ ਨਾਲ ਜੋੜਿਆ। ਬੜਾ ਮਾਣ ਮਹਿਸੂਸ ਹੁੰਦਾ ਹੈ ਕਿ ਉਹ ਬੱਚੇ ਸਿੱਖੀ ਦੇ ਨਾਲ ਅੱਜ ਤੱਕ ਵੀ ਜੁੜੇ ਹਨ, ਜਿਨ੍ਹਾਂ ਚੋਂ ਬਹੁਤ ਸਾਰੇ ਬੱਚੇ ਇੱਥੇ ਵੀ ਮਿਲਦੇ ਹਨ, ਬਾਹਰ ਵੀ ਜਦੋਂ ਕਿਤੇ ਜਾਈਦਾ ਹੈ ਉਦੋਂ ਉਹ ਬੱਚੇ ਬਾਹਰ ਵੀ ਮਿਲਦੇ ਸਨ। ਪਿਆਰੇ ਵੀਰੋ, ਜ਼ਿੰਦਗੀ 'ਚ ਇੱਕ ਗੱਲ ਹਮੇਸ਼ਾ ਇਹ ਯਾਦ ਰੱਖਿਓ ਕਿ ਸਿੱਖੀ ਦੀ ਆਧਾਰਸ਼ਿਲਾ ਉਹ ਸਾਹਿਬਾਂ ਦੇ ਪਾਵਨ ਜੀਵਨ ਤੋਂ ਸਾਨੂੰ ਲੈਣੀ ਚਾਹੀਦੀ ਹੈ।
ਚਾਰੇ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ, ਮਾਤਾ ਗੁਜਰੀ ਦੀ ਸ਼ਹਾਦਤ, ਪਿਤਾ ਦਾ ਸੀਸ ਦਿੱਲੀ ਦੇ ਚਾਂਦਨੀ ਚੌਂਕ 'ਚ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੀਆਂ ਸ਼ਹਾਦਤਾਂ ਬਾਅਦ ਦੇ ਵਿੱਚ ਇਹ ਸਾਰਾ ਕੁਝ ਉਦੋਂ ਲਿਆਈਆਂ ਜਦੋਂ ਸਿੰਘਾਂ ਦੇ, ਸਿੰਘਣੀਆਂ ਦੇ ਬੱਚਿਆਂ ਦੇ ਗਲ ਕੱਟ ਕੇ ਗਲਾਂ 'ਚ ਹਾਰ ਪਾਏ ਗਏ। ਜਦੋਂ ਉਹਨਾਂ ਮਹਾਨ ਸ਼ਹਾਦਤਾਂ ਨੂੰ ਜਿਨ੍ਹਾਂ ਦੀਆਂ ਖੋਪਰੀਆਂ ਉਤਾਰੀਆਂ ਗਈਆਂ, ਉਹਨਾਂ ਮਹਾਨ ਸ਼ਹਾਦਤਾਂ ਨੂੰ ਜਿਨ੍ਹਾਂ ਦੇ ਸੀਸ ਕੱਟ ਕੇ ਜਿਨ੍ਹਾਂ ਨੂੰ ਪੀੜਿਆ ਗਿਆ, ਵੇਲਣੇ ਵਾਂਗ ਪੀੜਿਆ ਗਿਆ। ਇਹ ਸਿਧਾਂਤ ਕਿੱਥੋਂ ਮਿਲਿਆ? ਇਹ ਬਾਣੀ ਚੋਂ ਮਿਲਿਆ। ਪੁੱਛਿਆ ਸੀ ਨਾ ਭਾਈ ਦਿਆਲਾ ਜੀ ਨੂੰ, ਤੈਨੂੰ ਦੇਗ ਚ ਪਾਉਣ ਲੱਗੇ ਆਂ, ਤੂੰ ਕੋਈ ਆਖਰੀ ਆਪਦੀ ਖਾਹਿਸ਼ ਦੱਸ ਦੇ। ਕਹਿਣ ਲੱਗਾ, ਹਾਂ ਮੇਰੀ ਖਾਹਿਸ਼ ਹੈ, ਮੇਰਾ ਚਿਹਰਾ ਮੇਰੇ ਗੁਰੂ ਦੇ ਵੱਲ ਕਰ ਦਿਓ ਤਾਂ ਕਿ ਮੈਂ ਅੰਤਮ ਸਮੇਂ ਤੱਕ ਉਹਨਾਂ ਨੂੰ ਵੇਖਦਾ ਰਹਾਂ। ਪਿਆਰੇ ਵੀਰੋ, ਇਹ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਦਾ ਨਤੀਜਾ ਤੁਸੀਂ ਬਾਬਾ ਬੰਦਾ ਸਿੰਘ ਬਹਾਦਰ ਦੀ ਜੀਵਨੀ ਵਿੱਚ ਵੀ ਪੜ੍ਹਿਆ ਹੋਵੇਗਾ ਕਿ ਉਹਨਾਂ ਦਾ ਬੇਟੇ ਨੂੰ ਕਿਸ ਤਰ੍ਹਾਂ ਉਹਨਾਂ ਦੇ ਸਾਹਮਣੇ ਪੇਸ਼ ਕੀਤਾ ਗਿਆ ਔਰ ਕਿਹਾ ਗਿਆ ਕਿ ਇਹਦਾ ਦਿਲ ਕੱਢ ਕੇ ਆਪਣੇ ਮੂੰਹ 'ਚ ਪਾ। ਲੇਕਿਨ ਉਹ ਸਾਹਿਬਜ਼ਾਦਿਆਂ ਦੇ ਵਾਂਗ, ਕਿਉਂਕਿ ਉਹਦੇ ਕੋਲ ਦਾਤ ਸੀ, ਬੰਦਾ ਸਿੰਘ ਬਹਾਦਰ ਨੇ ਕਿਹਾ, ਮੈਂ ਇਹ ਕੰਮ ਨਹੀਂ ਕਰ ਸਕਦਾ, ਤੁਸੀਂ ਇਹਦਾ ਜੋ ਕਰਨਾ ਹੈ ਕਰ ਲਓ। ਔਰ ਉਹ ਬੱਚਾ ਕੋਈ ਡਰਿਆ ਨਹੀਂ, ਕੋਈ ਭੱਜਿਆ ਨਹੀਂ, ਉਸ ਨੇ ਆਪਣੀ ਸਰੀਰ ਦੀ ਸ਼ਹਾਦਤ ਦੇਣ ਤੋਂ ਕੋਈ ਗੁਰੇਜ਼ ਨਹੀਂ ਕੀਤਾ। ਇੱਕ ਹੋਰ ਗਾਥਾ ਤੁਹਾਨੂੰ ਮੈਂ ਦੱਸਣੀ ਚਾਹੁੰਦਾ ਹਾਂ ਕਿ ਜਦੋਂ ਸੌ ਸੌ ਸਿੰਘ ਰੋਜ਼ ਦੇ ਦਿੱਲੀ ਦੇ ਉੱਥੇ ਸ਼ਹੀਦ ਕਰਦੇ ਸਨ, ਬਾਬਾ ਬੰਦਾ ਸਿੰਘ ਜੀ ਬਹਾਦਰ ਨਾਲ ਫੜੇ ਹੋਏ, ਉਹਨਾਂ ਵਿੱਚ ਇੱਕ ਛੋਟਾ ਜਿਹਾ ਬੱਚਾ ਸੀ। ਉਹਦੀ ਮਾਂ ਨੇ ਜਾ ਕੇ ਜਦੋਂ ਕਿਹਾ ਸਮੇਂ ਦੇ ਹਾਕਮ ਨੂੰ ਕਿ ਮੇਰਾ ਬੱਚਾ ਤਾਂ ਸਿੱਖ ਹੀ ਨਹੀਂ, ਉਹ ਬੱਚਾ ਭੱਜ ਕੇ ਅੱਗੇ ਆਇਆ ਔਰ ਕਹਿਣ ਲੱਗਾ, ਨਹੀਂ ਬਈ, ਮੈਂ ਤਾਂ ਸਿੱਖ ਹਾਂ, ਇਹ ਮਾਂ ਮੇਰੀ ਜਿਹੜੀ ਹੈ ਇਹ ਝੂਠ ਮਾਰਦੀ ਹੈ। ਸ਼ਾਇਦ ਤੁਸੀਂ ਇੱਕ ਹੋਰ ਗਾਥਾ ਵੀ ਜਿਹੜੀ ਹੈ ਉਹ ਸੁਣੀ ਹੋਏਗੀ, ਜਦੋਂ ਅੰਗਰੇਜ਼ਾਂ ਨੇ ਬਕਾਇਦਾ ਤੌਰ ਤੇ ਗੋਲੀਆਂ ਚਲਾ ਕੇ ਸਿੰਘਾਂ ਨੂੰ ਸ਼ਹੀਦ ਕਰਨਾ ਸ਼ੁਰੂ ਕੀਤਾ, ਉਹਦੇ 'ਚ ਇੱਕ ਬੱਚਾ ਸੀ ਜਿਹਨੂੰ ਉਹਨਾਂ ਨੇ ਪਾਸੇ ਕਰਤਾ ਕਿ ਤੂੰ ਤਾਂ ਇਸ ਦੇ ਬਰਾਬਰ ਨਹੀਂ ਆਉਂਦਾ, ਤੇਰੇ ਗੋਲੀ ਨਹੀਂ ਲੱਗ ਸਕਦੀ। ਤਾਂ ਉਹਨੇ ਇੱਟਾਂ ਲਿਆ ਕੇ ਸਾਹਮਣੇ ਰੱਖ ਕੇ ਆਪਣੇ ਆਪ ਨੂੰ ਸ਼ਹਾਦਤ ਦੇਣ ਲਈ ਪ੍ਰੇਰਿਆ।
ਇਹ ਕੋਈ ਛੋਟੀ ਗੱਲ ਨਹੀਂ ਕਿ ਇੱਕ ਬੱਚਾ ਆਪਣੀ ਸ਼ਹਾਦਤ ਦੇਣ ਲਈ ਥੱਲੇ ਇੱਟਾਂ ਰੱਖ ਕੇ ਆਪਣੇ ਆਪ ਨੂੰ ਉੱਚਾ ਕਰਕੇ ਕਹਵੇ ਕਿ ਤੋਪ ਚਲਾਓ ਭਾਈ, ਤੋਪ ਦੀ ਗੋਲੀ ਮਾਰੋ ਮੇਰੇ, ਕਿਉਂਕਿ ਮੈਂ ਹੁਣ ਤੁਹਾਡੀ ਤੋਪ ਦੇ ਉਸ ਦੇ ਸਾਹਮਣੇ ਆ ਗਿਆ ਹਾਂ ਜਿੱਥੇ ਗੋਲੀ ਲੱਗ ਸਕਦੀ ਹੈ। ਸ਼ਾਇਦ ਕਿਸੇ ਧਰਮ ਵਿੱਚ ਅਜਿਹੀ ਗਾਥਾ ਤੁਹਾਨੂੰ ਨਹੀਂ ਮਿਲੇਗੀ ਜੋ ਛੋਟੇ ਛੋਟੇ ਬੱਚਿਆਂ ਦੀ ਗਾਥਾ ਮੈਂ ਤੁਹਾਨੂੰ ਸੁਣਾਈ ਹੈ। ਇਹ ਦੇਣ ਸਾਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਹੈ, ਜਿਨ੍ਹਾਂ ਨੇ ਮਾਨਸਿਕ ਤੌਰ ਤੇ ਸਿੱਖੀ ਦੇ ਉਹ ਅਸੂਲ ਜਿਹੜੇ ਸੀਗੇ ਉਹ ਸਿੰਘਾਂ ਨੂੰ ਸਮਝਾਏ, ਜਿਨ੍ਹਾਂ ਬਾਰੇ ਸਿੰਘਾਂ ਨੇ ਆਪਣੀਆਂ ਕੁਰਬਾਨੀਆਂ ਦਿੱਤੀਆਂ। ਤੋ ਇਹ ਠੀਕ ਹੈ ਕਿ ਮਾਝੇ ਦੀ ਧਰਤੀ ਤੇ ਉਹ ਨਹੀਂ ਆਏ, ਲੇਕਿਨ ਅਨੰਦਪੁਰ ਦੀ ਧਰਤੀ ਤੇ ਉਹਨਾਂ ਨੇ ਇੱਕ ਵਿਸ਼ਾਲ ਮਹਾਨ ਇਤਿਹਾਸ ਦੇ ਪੰਨੇ ਲਿਖੇ, ਜਿਹੜੇ ਸ਼ਾਇਦ ਸੰਸਾਰ ਵਿੱਚ ਹੋਰ ਕਿਧਰੇ ਵੀ ਜਾਣੇ ਨਹੀਂ ਜਾਂਦੇ। ਸਾਨੂੰ ਨਮਨ ਹੈ ਪਾਤਸ਼ਾਹ ਦੇ ਉਸ ਮਹਾਨ ਦਾਤ ਨੂੰ, ਪਾਤਸ਼ਾਹ ਦੀ ਉਸ ਦੇਣ ਨੂੰ ਜਿਹੜੇ ਉਹਨਾਂ ਨੇ ਸਾਨੂੰ ਦਿੱਤੇ। ਅਸੀਂ ਉਹਨਾਂ ਦੇ ਮਹਾਨ ਆਦਰਸ਼ਾਂ ਤੇ ਚੱਲਦੇ ਹੋਏ ਸਿੱਖੀ ਦਾ ਉਹ ਧਾਰਾ ਜਿਹੜੀ ਹੈ ਉਹ ਗ੍ਰਹਿਣ ਕਰੀਏ। ਇਸੇ ਕਰਕੇ ਹੀ ਅੱਜ ਵੀ ਸੰਸਾਰ ਦੇ ਕਿਸੇ ਵੀ ਹਿੱਸੇ 'ਚ ਕੋਈ ਜਾਤ ਨਹੀਂ ਵੇਂਹਦਾ, ਕੋਈ ਇਲਾਕਾ ਨਹੀਂ ਵੇਂਹਦਾ, ਲੇਕਿਨ ਸਿਰ ਤੇ ਦਸਤਾਰ ਜਿਹੜਾ ਸਜਾ ਲੈਂਦਾ ਹੈ, ਕਿਸੇ ਜਾਤ ਦਾ ਹੋਵੇ, ਕਿਸੇ ਵੀ ਕਿਸਮ ਦਾ ਹੋਵੇ, ਉਹ ਸਰਦਾਰ ਬਣ ਕੇ ਸਾਰਿਆਂ ਦੇ ਸਾਹਮਣੇ ਆਉਂਦਾ। ਇਹ ਦਸਮ ਪਾਤਸ਼ਾਹ ਦੀ ਦੇਣ ਹੈ। ਨਮਨ ਕਰਦੇ ਹਾਂ ਉਹਨਾਂ ਦੀਆਂ ਮਹਾਨ ਦਿੱਤੀਆਂ ਦਾਤਾਂ ਨੂੰ। ਇੱਕ ਬੇਨਤੀ ਜ਼ਰੂਰ ਪਾਤਸ਼ਾਹ ਦੇ ਅੱਗੇ ਕਰਨੀ ਚਾਹੁੰਦੇ ਹਾਂ ਕਿ ਪਾਤਸ਼ਾਹ, ਉਹ ਸੇਵਾ ਲੈ ਜਿਹੜੀ ਸੇਵਾ ਵਿੱਚ ਸਾਡੇ ਮਾਨਸਿਕ ਤੌਰ ਤੇ ਸੰਤੁਲਨ ਕਾਇਮ ਰੱਖ ਸਕੀਏ। ਅਸੀਂ ਕਿਸੇ ਕਿਸਮ ਦੇ ਲਾਲਚ, ਕਿਸੇ ਕਿਸਮ ਦੀ ਸੱਤਾ 'ਚ ਨਾ ਆਈਏ ਔਰ ਹਮੇਸ਼ਾ ਹੀ ਤੇਰੇ ਪਰਵਰਦਗਾਰ ਤੇਰੇ ਬਣ ਕੇ ਤੇਰੇ ਚਰਨਾਂ 'ਚ ਆਦਮੀ ਅੰਤਮ ਸਵਾਸ ਜਿਹੜਾ ਹੈ ਉਹ ਕੱਢ ਲਈਏ। ਸਤਿਗੁਰੂ ਜੀ ਬਖਸ਼ਿਸ਼ ਕਰਨ, ਰਹਿਮਤ ਕਰਨ, ਅਸੀਂ ਸਿੱਖੀ ਦੇ ਨਾਲ ਜੁੜ ਕੇ ਸਿੱਖੀ ਦੇ ਸਿਧਾਂਤਾਂ ਨੂੰ ਕਾਇਮ ਰੱਖੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।